ਪਟਿਆਲਾ ਦੇ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸ਼ਾਂਤੀ ਨਗਰ ਵਿੱਚ ਸਾਲਾਨਾ ਸਮਾਰੋਹ ਦਾ ਆਯੋਜਨ ਕੀਤਾ ਗਿਆ। ਪੇਸ਼ ਇਸ ਬਾਬਤ ਸਾਡੀ ਇੱਕ ਰਿਪੋਰਟ। ਪਟਿਆਲਾ ਦੇ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸ਼ਾਂਤੀ ਨਗਰ ਵਿੱਚ ਸਾਲਾਨਾ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਜਨਰਲ ਸਕੱਤਰ ਅਤੇ ਮੀਡੀਆ ਇੰਚਾਰਜ ਬਲਤੇਜ ਪੰਨੂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਡਾਕਟਰ ਜਗਜੀਤ ਸਿੰਘ ਦਰਦੀ ਨੇ ਉਹਨਾਂ ਦਾ ਸਵਾਗਤ ਅਤੇ ਸਨਮਾਨ ਕੀਤਾ। ਪ੍ਰੋਗਰਾਮ ਦੀ ਸ਼ੁਰੂਆਤ ਸ਼ਬਦ ਗਾਇਨ ਨਾਲ ਹੋਈ। ਇਸ ਮੌਕੇ ਬਲਤੇਜ ਪੰਨੂ ਨੇ ਸੰਬੋਧਨ ਕੀਤਾ ਤੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਦਾ ਪੱਧਰ ਉੱਚਾ ਚੁੱਕਣ ਲਈ ਕੀਤੇ ਜਾ ਰਹੇ ਉਪਰਾਲਿਆਂ ਦਾ ਜ਼ਿਕਰ ਕੀਤਾ। ਇਸ ਮੌਕੇ ਬਲਤੇਜ ਪੰਨੂ ਨੇ ਕਿਹਾ ਕਿ ਦਰਦੀ ਪਰਿਵਾਰ ਲੰਬੇ ਅਰਸੇ ਤੋਂ ਸਿੱਖਿਆ ਦੇ ਇੱਕ ਪੱਧਰ ਨੂੰ ਉੱਪਰ ਚੁੱਕਣ ਲਈ ਸ਼ਾਨਦਾਰ ਕੰਮ ਕਰ ਰਿਹਾ ਹੈ। ਉਹਨਾਂ ਕਿਹਾ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸਮੇਤ ਇਹਨਾਂ ਦੇ ਹੋਰ ਵਿਦਿਅਕ ਅਦਾਰਿਆਂ ਵਿੱਚ ਵਿਦਿਆਰਥੀਆਂ ਨੂੰ ਦੁਨਿਆਵੀ ਸਿੱਖਿਆ ਦੇ ਨਾਲ-ਨਾਲ ਧਾਰਮਿਕ ਸਿੱਖਿਆ ਵੀ ਦਿੱਤੀ ਜਾਂਦੀ ਹੈ। ਪੰਨੂ ਨੇ ਕਿਹਾ ਕਿ ਅਜਿਹੇ ਅਦਾਰੇ ਅਤੇ ਅਜਿਹੀਆਂ ਸਿੱਖਿਆ ਸੰਸਥਾਵਾਂ ਸਾਡੇ ਸਮਾਜ ਵਿੱਚ ਬਹੁਤ ਘੱਟ ਨਜ਼ਰ ਆਉਂਦੀਆਂ ਨੇ, ਜਿੱਥੇ ਕਿ ਬੱਚਿਆਂ ਦਾ ਬੌਧਿਕ ਪੱਧਰ ਉੱਪਰ ਚੁੱਕਣ ਦੇ ਉਪਰਾਲੇ ਕੀਤੇ ਜਾਂਦੇ ਹੋਣ। ਇਸ ਮੌਕੇ ਪਦਮ ਸ਼੍ਰੀ ਡਾਕਟਰ ਜਗਜੀਤ ਸਿੰਘ ਦਰਦੀ ਨੇ ਵੀ ਸੰਬੋਧਨ ਕੀਤਾ ਤੇ ਕਿਹਾ ਕਿ ਸਾਨੂੰ ਸ਼ੁਰੂ ਤੋਂ ਹੀ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਦੀ ਪ੍ਰੇਰਣਾ ਦਿੱਤੀ ਗਈ ਹੈ। ਡਾਕਟਰ ਜਗਜੀਤ ਸਿੰਘ ਦਰਦੀ ਨੇ ਕਿਹਾ ਕਿ ਪੰਜਾਬ ਸਰਕਾਰ ਸਿੱਖਿਆ ਨੂੰ ਆਮ ਲੋਕਾਂ ਦੀ ਪਹੁੰਚ ਵਿੱਚ ਲਿਆਉਣ ਲਈ ਚੰਗਾ ਕੰਮ ਕਰ ਰਹੀ ਹੈ। ਇਸ ਮੌਕੇ ਸਕੂਲ ਦੇ ਵਿਦਿਆਰਥੀਆਂ ਨੇ ਗਿੱਧੇ, ਭੰਗੜੇ, ਕਵਿਤਾ ਗਾਇਨ ਦੀ ਸ਼ਾਨਦਾਰ ਪੇਸ਼ਕਾਰੀ ਦਿੱਤੀ। ਇਸ ਮੌਕੇ ਸਕੂਲ ਦੇ ਪ੍ਰਬੰਧਕਾਂ ਵੱਲੋਂ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਕੂਲ ਦੇ ਡਾਇਰੈਕਟਰ ਸਰਦਾਰਨੀ ਜਸਵਿੰਦਰ ਕੌਰ ਦਰਦੀ, Chardikla Time TV ਦੇ director doctor Inderpreet Kaur Dardi, principal Kamaljit Kaur, school ਦਾ ਸਮੂਹ ਸਟਾਫ ਤੇ ਵਿਦਿਆਰਥੀ ਮੌਜੂਦ ਰਹੇ।
ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਸਾਲਾਨਾ ਸਮਾਗਮ ਵਿੱਚ ਆਏ ਹੋਏ ਸਾਡੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਜਨਰਲ ਸੈਕਟਰੀ ਅਤੇ ਪੰਜਾਬ ਸਰਕਾਰ ਦੇ ਮੀਡੀਆ ਐਡਵਾਈਜ਼ਰ ਸ਼੍ਰੀ ਬਲਤੇਜ ਪੰਨੂ ਜੀ, ਸਾਰੇ ਪੇਰੈਂਟਸ, ਪਿਆਰੇ ਵਿਦਿਆਰਥੀ, Chardikla ਅਦਾਰਾ ਦੇ ਅਫੀਸਰਸ ਤੇ ਸਾਰੇ ਮੈਨੇਜਮੈਂਟ ਦੇ ਮੈਂਬਰ ਸਾਹਿਬਾਨ, ਮੈਂ ਅੱਜ ਤੁਹਾਨੂੰ ਸਾਰਿਆਂ ਨੂੰ welcome ਕਰਕੇ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਅੱਜ ਤੋਂ 127 ਸਾਲ ਪਹਿਲਾਂ ਜਿਹੜੀ ਵਿਦਿਆ ਦੀ ਜੋਤ ਸ੍ਰੀਮਾਨ ਸੰਤ ਅਤਰ ਸਿੰਘ ਜੀ ਮਹਾਰਾਜ ਨੇ ਹਿੰਦੁਸਤਾਨ ਵਿੱਚ ਬਨਾਰਸ ਹਿੰਦੂ ਯੂਨੀਵਰਸਿਟੀ ਦੀ ਨੀਂਹ ਰੱਖ ਕੇ ਜਗਾਈ ਸੀ ਅਤੇ 1898 ਵਿੱਚ ਪਾਕਿਸਤਾਨ ਦੇ ਅਟਾਮਿਕ ਸਿਟੀ ਕਹੂਟਾ ਵਿੱਚ ਪਹਿਲਾ ਖਾਲਸਾ ਸਕੂਲ ਮੇਰੇ ਬਜ਼ੁਰਗਾਂ ਨੇ ਬਣਾਇਆ ਸੀ, ਉਸ ਦੀ ਬੁਨਿਆਦ ਵੀ ਸੰਤ ਅਤਰ ਸਿੰਘ ਜੀ ਨੇ ਰੱਖੀ ਸੀ। ਇਹ 127 ਸਾਲ ਦਾ ਹਿੰਦੁਸਤਾਨ ਵਿੱਚ ਵਿੱਦਿਅਕ ਇਨਕਲਾਬ ਲਿਆਉਣ ਦਾ ਸਫ਼ਰ ਸਾਡਾ ਮਾਣ ਮੱਤਾ ਸ਼ਾਨਦਾਰ ਵਿਰਸਾ ਹੈ, ਕਿਉਂਕਿ ਸੰਤ ਜੀ ਮਹਾਰਾਜ ਨੂੰ ਇਸ ਗੱਲ ਦਾ ਗਿਆਨ ਸੀ ਕਿ ਜਦੋਂ ਤੱਕ ਹਿੰਦੁਸਤਾਨ ਦੇ ਲੋਕ ਵਿਦਿਆਵਾਨ ਨਹੀਂ ਹੋਣਗੇ, ਅਨਪੜ੍ਹ ਲੋਕ ਇਸ ਦੇਸ਼ ਨੂੰ ਆਜ਼ਾਦ ਨਹੀਂ ਕਰਵਾ ਸਕਣਗੇ। ਤੋ ਮੈਂ ਮਾਣ ਅਤੇ ਫਖਰ ਮਹਿਸੂਸ ਕਰਦਾ ਹਾਂ ਕਿ ਪਹਿਲਾਂ ਹਿੰਦੁਸਤਾਨ ਦੀ ਆਜ਼ਾਦੀ ਲਈ ਸਾਡੇ ਘਰੋਂ ਇਨਕਲਾਬੀ ਲਹਿਰ ਸ਼ੁਰੂ ਹੋਈ ਅਤੇ ਫਿਰ ਆਜ਼ਾਦੀ ਤੋਂ ਬਾਅਦ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਮੇਰੇ ਗ੍ਰੈਂਡਫਾਦਰ ਨੇ ਇੰਡੀਆ ਗੇਟ ਦਿੱਲੀ ਦੇ ਬਿਲਕੁਲ ਨਾਲ ਪਹਿਲਾ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਬਣਾਇਆ ਸੀ। ਅੱਜ ਦਿੱਲੀ ਵਿੱਚ ਵੀ 25 ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਚੱਲ ਰਹੇ ਹਨ, ਜਿਨ੍ਹਾਂ ਦੀ ਬੁਨਿਆਦ ਮੇਰੇ ਪੂਜਨੀਕ ਗ੍ਰੈਂਡਫਾਦਰ ਨੇ ਰੱਖੀ ਸੀ ਅਤੇ ਮੈਨੂੰ ਵੀ ਖੁਸ਼ਕਿਸਮਤ ਬਣਾ ਦਿੱਤਾ ਜਦੋਂ ਮੇਰੇ ਪਿਤਾ ਜੀ ਸੱਚਖੰਡ ਵਾਸੀ ਗਿਆਨੀ ਹਰਨਾਮ ਸਿੰਘ ਜੀ ਅਤੇ ਮਾਤਾ ਸਰਦਾਰਨੀ ਹਰਬੰਸ ਕੌਰ ਨੇ 1950 ਦੇ ਨੇੜੇ ਪਟਿਆਲੇ ਵਿੱਚ ਜਿੱਥੇ ਵਿੱਦਿਅਕ ਬੱਚਿਆਂ ਨੂੰ ਵਿੱਦਿਆ ਦਾਨ ਦੇਣ ਲਈ ਸਕੂਲ ਖੋਲ੍ਹੇ, ਉੱਥੇ ਨਾਲ ਜਾਬ ਓਰੀਐਂਟਡ ਐਜੂਕੇਸ਼ਨ ਦਾ ਵੀ ਉਹਨਾਂ ਨੇ ਆਗਾਜ਼ ਕੀਤਾ। ਇਹ 75 ਸਾਲ ਦਾ ਸਮਾਂ ਹੈ ਪੰਨੂ ਸਾਹਿਬ, ਆਜ਼ਾਦ ਹਿੰਦੁਸਤਾਨ ਵਿੱਚ ਪਰਮਾਤਮਾ ਨੇ ਕਿਰਪਾ ਕਰਕੇ ਸਾਡੇ ਕੋਲੋਂ ਵਿੱਦਿਆ ਦੇ ਖੇਤਰ ਵਿੱਚ ਸੇਵਾ ਕਰਵਾਈ। ਅਦਾਰਾ Chardikla, Chardikla ਮੀਡੀਆ ਹਾਊਸ ਸੰਸਾਰ ਦਾ ਸਭ ਤੋਂ ਵੱਡਾ ਪੰਜਾਬੀ ਦਾ ਮੀਡੀਆ ਹਾਊਸ ਹੈ, ਰਿਸਪੈਕਟਡ ਮੀਡੀਆ ਹਾਊਸ ਹੈ, ਜਿੱਥੇ print media, electronic media, social ਅਤੇ ਡਿਜੀਟਲ ਮੀਡੀਆ ਇਸ ਪਿਆਰੇ ਪੰਜਾਬ ਦੀ ਅਤੇ ਦੇਸ਼ ਦੀ ਸੇਵਾ ਕਰ ਰਿਹਾ ਹੈ। ਮੈਨੂੰ ਮੀਡੀਆ ਦੇ ਖੇਤਰ ਵਿੱਚ ਅੱਜ 65 ਸਾਲ ਹੋ ਗਏ। 1960 ਵਿੱਚ ਪਰਮਾਤਮਾ ਨੇ ਜਿਸ ਤਰ੍ਹਾਂ ਮੇਰੇ ਬਜ਼ੁਰਗਾਂ ਤੋਂ ਇਸ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਦੀ ਦਾਤ ਦਿੱਤੀ ਸੀ, ਉਸੇ ਤਰ੍ਹਾਂ ਪੰਨੂ ਸਾਹਿਬ, ਇਹ ਪੰਜਾਬ ਜਿਸ ਦੇ ਤੁਸੀਂ ਮੀਡੀਆ ਐਡਵਾਈਜ਼ਰ ਹੋ ਅਤੇ ਜਿਸ ਰਾਜ ਕਰ ਰਹੀ ਪਾਰਟੀ ਦੇ ਤੁਸੀਂ ਸੈਕਟਰੀ ਜਨਰਲ ਹੋ, ਇਸ ਪੰਜਾਬ ਦੀ ਕ੍ਰੀਏਸ਼ਨ ਲਈ, ਸਿਰਜਣਾ ਲਈ ਰਾਸ਼ਟਰਪਤੀ ਨੇ 26 ਜਨਵਰੀ 2022 ਨੂੰ ਆਪਣੇ ਦਸਤਖਤ ਕਰਕੇ ਐਲਾਨ ਕੀਤਾ ਕਿ ਜਗਜੀਤ ਸਿੰਘ ਦਰਦੀ ਸਭ ਤੋਂ ਛੋਟੀ ਉਮਰ ਦਾ ਵਲੰਟੀਅਰ ਜਿਸ ਨੇ ਮੌਜੂਦਾ ਪੰਜਾਬ ਨੂੰ ਬਣਾਉਣ ਲਈ ਆਪਣੀ ਕੁਰਬਾਨੀ ਦਿੱਤੀ। ਤੋ ਇਹ ਮੈਨੂੰ ਮਾਣ ਮਿਲਿਆ ਕਿ ਮੇਰੇ ਬਜ਼ੁਰਗਾਂ ਤੋਂ ਜਿਹੜੀ ਵਿਰਾਸਤ ਮੈਨੂੰ ਮਿਲੀ ਸੀ ਵਿੱਦਿਆ ਦੇ ਖੇਤਰ ਵਿੱਚ, ਐਜੂਕੇਸ਼ਨ ਦੇ ਅਤੇ ਫਿਰ ਮੀਡੀਆ ਦੇ ਖੇਤਰ ਵਿੱਚ, 1960 ਵਿੱਚ ਮੈਂ ਖਬਰਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਸੀ ਅਤੇ ਫਿਰ ਇੱਕ ਦਿਨ ਆਇਆ, ਹੁਣ ਅਸੀਂ 350 ਸਾਲਾ ਸ਼ਤਾਬਦੀ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਅਤੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇਹ 350 ਸਾਲਾ ਸ਼ਤਾਬਦੀ ਮਨਾਈ ਹੈ, ਜਿਸ ਨੂੰ ਤੁਸੀਂ ਅੱਖਾਂ ਨਾਲ ਦੇਖਿਆ ਹੈ। ਜਦੋਂ ਗੁਰੂ ਨਾਨਕ ਦੇਵ ਜੀ ਦਾ 500 ਸਾਲਾ ਗੁਰਪੁਰਬ ਆਇਆ ਸੀ, ਉਦੋਂ ਸਾਡੇ ਉੱਤੇ ਪਰਮਾਤਮਾ ਨੇ ਕਿਰਪਾ ਕੀਤੀ ਅਤੇ Chardikla ਅਖਬਾਰ ਸ਼ੁਰੂ ਹੋਇਆ ਸੀ। 1969 ਤੇ 2025 ਇਹ 56 ਸਾਲ ਦਾ ਸਮਾਂ ਹੈ ਜੋ ਲਗਾਤਾਰ ਮੈਂ ਆਪਣੀ ਅਖਬਾਰ ਰਾਹੀਂ ਅਤੇ ਪਿਛਲੇ 20 ਸਾਲ ਤੋਂ Chardikla Time TV ਰਾਹੀਂ ਲੋਕਾਂ ਨੂੰ ਚੰਗੀ ਜੀਵਨ ਜਾਚ ਦੇਣ ਲਈ ਗੁਰਦੁਆਰਾ ਬੰਗਲਾ ਸਾਹਿਬ ਦਿੱਲੀ ਤੋਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਸਥਾਨ ਪਟਨਾ ਸਾਹਿਬ ਤੋਂ ਮੈਨੂੰ ਲਾਈਵ ਟੈਲੀਕਾਸਟ ਕਰਨ ਦੀ ਸੇਵਾ ਮਿਲੀ। ਇਤਨੀ ਵੱਡੀ ਸੇਵਾ ਸੀ ਕਿ 2.5 ਕਰੋੜ ਰੁਪਏ ਮਹੀਨੇ ਦਾ ਖਰਚਾ, ਇਹ ਪ੍ਰਮਾਤਮਾ ਨੇ ਆਪ ਆਕਾਸ਼ ਵਿੱਚੋਂ ਮੈਨੂੰ ਪੈਸਾ ਭੇਜ ਕੇ ਇਹ 20 ਸਾਲ ਦਾ ਸਮਾਂ ਮੈਂ ਇਸ ਸੈਟੇਲਾਈਟ ਚੈਨਲ ਨਾਲ ਲੋਕਾਂ ਦੀ ਸੇਵਾ ਕਰ ਰਿਹਾ ਹਾਂ। ਮੈਨੂੰ ਹੋਰ ਖੁਸ਼ੀ ਹੈ ਕਿ ਮੈਂ ਸ਼ਤਾਬਦੀਆਂ ਦੇਖੀਆਂ। 1966 ਗੁਰੂ ਗੋਬਿੰਦ ਸਿੰਘ ਮਹਾਰਾਜ ਦੀ 300 ਸਾਲਾ ਜਨਮ ਸ਼ਤਾਬਦੀ ਦੇਖੀ। 1969 ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਨਮ ਸ਼ਤਾਬਦੀ ਦੇਖੀ। ਕੇਵਲ ਦੇਖੀ ਹੀ ਨਹੀਂ, ਮੈਂ 300 ਸਾਲਾਂ ਤੇ 300, 500 ਸਾਲਾਂ ਤੇ 500 ਸਟੂਡੈਂਟਸ ਦੇ ਨਾਲ ਇਹਨਾਂ ਸ਼ਤਾਬਦੀਆਂ ਵਿੱਚ ਸ਼ਾਮਲ ਹੋਇਆ। ਲੇਕਿਨ 50 ਸਾਲ ਬਾਅਦ ਫਿਰ ਪ੍ਰਭੂ ਦੀ ਕਿਰਪਾ ਹੋਈ ਕਿ ਜਦੋਂ 350 ਸਾਲਾ ਦਸਮ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਆਇਆ, 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਪੁਰਬ ਆਇਆ ਅਤੇ ਹੁਣ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਆਇਆ। ਇਹ ਸਾਰੇ ਪ੍ਰੋਗਰਾਮ ਭਾਵੇਂ ਰਾਸ਼ਟਰਪਤੀ, ਭਾਵੇਂ ਦੇਸ਼ ਦਾ ਪ੍ਰਧਾਨ ਮੰਤਰੀ, ਭਾਵੇਂ ਸੂਬੇ ਦੇ ਮੁੱਖ ਮੰਤਰੀ, ਇਹ ਸਾਰੇ ਪ੍ਰੋਗਰਾਮ ਹੁਣ ਸਾਨੂੰ ਦੁਨੀਆ ਦੇ ਲੋਕਾਂ ਨੂੰ ਦੁਨੀਆ ਦੇ ਹਰ ਸ਼ਹਿਰ ਅਤੇ ਹਰ ਦੇਸ਼ ਵਿੱਚ ਦਿਖਾਉਣ ਦੀ ਸੇਵਾ ਮਿਲੀ ਔਰ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਸੰਸਾਰ ਵਿੱਚ ਲੋਕਾਂ ਨੇ ਦੇਖਿਆ। ਔਰ ਮੈਨੂੰ ਹੋਰ ਵੀ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਦੀ ਮਹਾਨ ਸ਼ਹਾਦਤ ਬਾਰੇ ਸਾਡੇ ਬੱਚਿਆਂ ਨੂੰ ਪਤਾ ਨਹੀਂ ਸੀ, ਅੱਜ ਸਾਡੇ ਦੇਸ਼ ਵਿੱਚ ਹੀ ਨਹੀਂ ਸਗੋਂ ਸਾਰੀ ਦੁਨੀਆ ਦੇ ਬੱਚਿਆਂ ਨੂੰ ਦਸਮ ਪਾਤਸ਼ਾਹ ਦੇ ਇਹਨਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਅਲੌਕਿਕ ਕੁਰਬਾਨੀ ਬਾਰੇ ਪਤਾ ਲੱਗਿਆ ਹੈ। ਅੱਜ ਜਦੋਂ 350 ਸਾਲਾ ਮਨਾਇਆ ਹੈ, ਜੋ ਪਿਆਰ, ਉਤਸ਼ਾਹ ਤੇ ਸ਼ਰਧਾ ਮੈਂ ਲੋਕਾਂ ਵਿੱਚ ਦੇਖੀ ਹੈ, ਉਸ ਦਾ ਬਹੁਤ ਵੱਡਾ ਕ੍ਰੈਡਿਟ ਸਾਡੀ ਪੰਜਾਬ ਦੀ ਸਰਕਾਰ ਨੂੰ ਜਾਂਦਾ ਹੈ ਅਤੇ ਮੈਂ ਆਪ ਨਾਲ ਹੋ ਕੇ ਇਹਨਾਂ ਸਾਰੇ ਪ੍ਰੋਗਰਾਮਾਂ ਨੂੰ ਟੀਵੀ ਚੈਨਲ ਉੱਤੇ ਦਿਖਾਇਆ ਹੈ। ਸਾਰੇ ਪੰਜਾਬ ਵਿੱਚ ਪੰਜਾਬ ਸਰਕਾਰ ਵੱਲੋਂ ਨਗਰ ਕੀਰਤਨ ਸਜਾਏ ਗਏ ਅਤੇ ਫਿਰ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਸੀਸ ਦਾ ਸੰਸਕਾਰ ਹੋਇਆ ਸੀ, ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ, ਜਿੱਥੇ ਉਹਨਾਂ ਦੇ ਪਵਿੱਤਰ ਧੜ ਦਾ ਸੰਸਕਾਰ ਹੋਇਆ ਸੀ, ਇਹਨਾਂ ਦੋਵੇਂ ਥਾਵਾਂ ਉੱਤੇ ਮਾਨ ਸਾਹਿਬ ਨੇ ਬਹੁਤ ਵੱਡੇ ਕੀਰਤਨ ਦਰਬਾਰ ਔਰ ਗੁਰਮਤਿ ਸਮਾਗਮ ਕਰਵਾਏ। ਇਹ ਮੈਂ ਪਹਿਲੀ ਵਾਰੀ ਦੇਖਿਆ ਹੈ ਕਿ ਕਿਸੇ ਸੂਬੇ ਦੀ ਸਰਕਾਰ ਨੇ ਇਤਨੀ ਵੱਡੀ ਪੱਧਰ ਉੱਤੇ ਤਿਲਕ ਜੰਜੂ ਰਾਖਾ ਪ੍ਰਭ ਕਾ ਕੀਨੋ ਬੜੋ ਕਲੂ ਮੈਂ ਸਾਕਾ। ਗੁਰੂ ਤੇਗ ਬਹਾਦਰ ਬੋਲਿਆ, ਤਰ ਪਈਏ ਧਰਮ ਨਾ ਛੋੜੀਏ, ਬਾहें ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾहें ਨਾ ਛੋੜੀਏ। ਇਹ ਸੁਨੇਹਾ ਸਾਡੇ ਪੰਜਾਬ ਨੂੰ ਰੰਗਲਾ ਬਣਾਉਣ ਵਾਲੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜਿਹੜਾ ਕਮਾਲ ਦਾ ਕਾਰਨਾਮਾ ਕੀਤਾ ਹੈ, ਉਹ ਪੰਜਾਬ ਦੇ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਗਿਆ ਹੈ। ਔਰ ਮੈਨੂੰ ਇਸ ਗੱਲ ਦੀ ਹੋਰ ਵੀ ਖੁਸ਼ੀ ਹੈ ਕਿ ਸਰਦਾਰ ਬਲਤੇਜ ਸਿੰਘ ਪੰਨੂ, ਜੋ ਕਿਤਨੇ ਲੰਬੇ ਸਮੇਂ ਤੋਂ ਮੀਡੀਆ ਦੇ ਖੇਤਰ ਵਿੱਚ ਕੰਮ ਕਰਦੇ ਆ ਰਹੇ ਹਨ, ਉਹਨਾਂ ਨੂੰ ਪੰਜਾਬ ਦੇ ਮੀਡੀਆ ਦੀ ਅਗਵਾਈ ਕਰਨ ਲਈ, ਸੇਵਾ ਕਰਨ ਲਈ ਇਹ ਇਤਨੀ ਵੱਡੀ ਸੇਵਾ ਦਿੱਤੀ ਗਈ ਹੈ ਅਤੇ ਉਹਨਾਂ ਦੀ ਕਾਬਲੀਅਤ ਨੂੰ, ਉਹਨਾਂ ਦੀ ਸ਼ਖਸੀਅਤ ਨੂੰ, ਉਹਨਾਂ ਦੀ ਲੋਕਾਂ ਵਿੱਚ ਹਰਮਨ ਪਿਆਰਤਾ ਨੂੰ ਦੇਖ ਕੇ ਉਹਨਾਂ ਨੂੰ ਸੂਬੇ ਦਾ ਪਾਰਟੀ ਦਾ ਸੈਕਟਰੀ ਜਨਰਲ ਵੀ ਬਣਾਇਆ ਗਿਆ ਹੈ। ਮੈਂ 3 ਦਿਨ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਨੂੰ ਮਿਲਿਆ ਸੀ। ਉਹਨਾਂ ਨੂੰ ਪਤਾ ਹੈ ਕਿ ਇਸ ਪੰਜਾਬ ਦੀ ਸਿਰਜਣਾ ਲਈ ਜਗਜੀਤ ਸਿੰਘ ਦਰਦੀ ਨੇ ਆਪਣਾ ਖੂਨ ਅਤੇ ਪਸੀਨਾ ਪਾਇਆ ਹੈ ਔਰ ਇਹ ਨਵੀਂ ਪੰਜਾਬ ਵਿੱਚ ਜਿਹੜੀ ਸਰਕਾਰ ਬਣੀ, ਉਸ ਸਰਕਾਰ ਦੇ ਗਠਨ ਲਈ ਵੀ ਜਿਤਨੀ ਯਥਾ ਸ਼ਕਤ ਮੇਰੇ ਕੋਲੋਂ ਨਿੱਜੀ ਰੂਪ ਵਿੱਚ ਵੀ ਕੰਮ ਹੋ ਸਕਿਆ, ਮੈਂ ਉਹਨਾਂ ਦੇ ਨਾਲ ਮਿਲ ਕੇ ਕੀਤਾ ਹੈ। ਅਤੇ ਮੈਨੂੰ ਖੁਸ਼ੀ ਹੈ ਕਿ ਪੂਰੀ ਸੁਹਿਰਦਤਾ ਦੇ ਨਾਲ ਉਹ ਪੰਜਾਬ ਨੂੰ ਮਾਡਰਨ ਪੰਜਾਬ ਬਣਾਉਣ ਲਈ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਲਈ ਅਤੇ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਇਹ ਇਤਨੇ ਵੱਡੇ ਕੰਮ ਕਰ ਰਹੇ ਹਨ, ਜਿਨ੍ਹਾਂ ਨੂੰ ਕਦੇ ਕਿਸੇ ਨੇ ਹੱਥ ਨਹੀਂ ਸੀ ਪਾਇਆ। ਔਰ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦਾ ਜੋ ਮਿਸ਼ਨ ਹੈ ਬੱਚਿਆਂ ਨੂੰ ਵਧੀਆ ਤੋਂ ਵਧੀਆ ਐਜੂਕੇਸ਼ਨ ਦੇਣ ਦਾ, ਔਰ ਤੁਸੀਂ ਯਕੀਨ ਕਰੋ ਕਿ ਅਦਾਰਾ Chardikla ਨੇ ਪਿਛਲੇ 20 ਸਾਲਾਂ ਵਿੱਚ 100 ਕਰੋੜ ਰੁਪਈਆ ਇਹਨਾਂ ਸਕੂਲਾਂ ਲਈ ਇਕੱਠਾ ਕਰਕੇ ਦਿੱਤਾ ਹੈ। ਜਿਤਨੇ ਪੇਰੈਂਟਸ ਇੱਥੇ ਪੜ੍ਹਦੇ ਹਨ, ਇੱਕ ਵੀ ਪੰਜਾਬ ਪਟਿਆਲੇ ਵਿੱਚ ਪੇਰੈਂਟ ਐਸਾ ਨਹੀਂ ਹੋਏਗਾ ਜੋ ਇੱਕ ਇੱਕ ਇਹਨਾਂ ਸਕੂਲਾਂ ਦੀ ਮੈਨੇਜਮੈਂਟ ਜਾਂ ਇਹਨਾਂ ਸਕੂਲਾਂ ਦੇ ਪ੍ਰਿੰਸੀਪਲ ਸਾਹਿਬਾਨ ਜਾਂ ਇਹਨਾਂ ਸਕੂਲਾਂ ਦੇ ਟੀਚਰ ਬੱਚਿਆਂ ਨੂੰ ਨਿਪੁੰਨ ਬਣਾਉਣ ਲਈ, ਬੱਚਿਆਂ ਨੂੰ ਵਧੀਆ ਤੋਂ ਵਧੀਆ ਐਜੂਕੇਸ਼ਨ ਦੇਣ ਲਈ ਕੋਈ ਕਸਰ ਬਾਕੀ ਛੱਡ ਰਹੇ ਹਨ। ਔਰ 1 ਰੁਪਈਆ ਵੀ ਕਿਸੇ ਬੱਚੇ ਤੋਂ ਓਵਰਚਾਰਜ ਨਹੀਂ ਕੀਤਾ ਜਾਂਦਾ। ਜੇ ਲੱਖਾਂ ਰੁਪਈਏ ਦੀ ਲੋੜ ਸਕੂਲਾਂ ਨੂੰ ਪਏਗੀ, ਇਹ ਬਿਲਡਿੰਗ ਤੁਹਾਡੇ ਸਾਹਮਣੇ ਹੈ, 2.5 ਕਰੋੜ ਰੁਪਈਆ ਇਸ ਬਿਲਡਿੰਗ ਉੱਤੇ ਖਰਚ ਹੋਇਆ, ਲੇਕਿਨ ਕਿਸੇ ਪੇਰੈਂਟ ਤੋਂ ਇੱਕ ਪੈਸਾ ਵੀ ਨਾ ਕਿਸੇ ਬੱਚੇ ਤੋਂ ਓਵਰਚਾਰਜ ਕੀਤਾ ਗਿਆ।
ਕਿਉਂਕਿ Chardikla ਅਦਾਰਾ ਸੰਸਾਰ ਵਿੱਚ ਰਿਸਪੈਕਟ ਕਮਾਂਡ ਕਰਦਾ ਹੈ ਅਤੇ ਦੁਨੀਆ ਭਰ ਦੇ ਪੰਜਾਬੀ ਇਸ ਅਦਾਰੇ ਦੀ ਮਦਦ ਲਈ ਹਮੇਸ਼ਾ ਹਮੇਸ਼ਾ ਸਾਡੇ ਲਈ ਸਾਡੇ ਕਦਮ ਨਾਲ ਕਦਮ ਲਾ ਕੇ ਚੱਲਦੇ ਹਨ ਅਤੇ ਸਾਡੀ ਮਦਦ ਕਰਦੇ ਹਨ। ਸਾਨੂੰ ਮੰਗਣ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਲੋਕਾਂ ਨੂੰ ਇਤਨਾ ਭਰੋਸਾ ਹੈ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੀ ਮੈਨੇਜਮੈਂਟ ਉੱਤੇ, ਅਦਾਰਾ Chardikla ਦੀ ਮੈਨੇਜਮੈਂਟ ਦੇ ਉੱਤੇ, ਕਿ ਆਪਣੇ ਆਪ ਸਾਡੇ ਹਰ ਕੰਮ ਦੇ ਵਿੱਚ ਸਾਰਾ ਦੇਸ਼, ਸਾਰਾ ਪੰਜਾਬ ਔਰ ਦੁਨੀਆ ਭਰ ਵਿੱਚ ਪੰਜਾਬੀ ਜੋ ਬੈਠੇ ਹਨ, ਜੋ Chardikla Time TV ਦੇਖਦੇ ਹਨ, ਉਹ ਸਾਨੂੰ ਇੱਕ ਆਵਾਜ਼ ਉੱਤੇ ਇਹਨਾਂ ਸਕੂਲਾਂ ਦੀ ਮਦਦ ਲਈ ਸਾਨੂੰ ਪੈਸਾ ਭੇਜਦੇ ਹਨ। ਤੋ ਮੈਂ ਸਾਰੇ ਪੇਰੈਂਟਸ ਨੂੰ, ਮੈਨੂੰ ਅਸ਼ੋਰੈਂਸ ਦਿਵਾਉਣ ਦੀ ਲੋੜ ਨਹੀਂ, ਕਿਉਂਕਿ ਸਾਰੇ ਪੇਰੈਂਟਸ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਦੇ ਉੱਤੇ ਹੈ ਅਤੇ ਮੈਨੂੰ ਕਦੇ ਕਿਸੇ ਪੇਰੈਂਟ ਨੇ ਆ ਕੇ ਸ਼ਿਕਾਇਤ ਨਹੀਂ ਕੀਤੀ ਕਿ ਤੁਹਾਡੇ ਸਕੂਲ ਵਿੱਚ ਇਹ ਕਮੀ ਹੈ ਜਾਂ ਤੁਹਾਡੇ ਸਕੂਲ ਵਿੱਚ ਪੜ੍ਹਾਈ ਦਾ ਜੋ ਮਿਆਰ ਹੈ ਉਹ ਘਟੀਆ ਹੈ। ਮੈਂ ਦੁਨੀਆ ਦਾ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਇਨਫਰਾਸਟਰਕਚਰ ਇਹਨਾਂ ਸਕੂਲਾਂ ਵਿੱਚ ਲੈ ਕੇ ਆਉਂਦਾ ਹਾਂ। ਜਦੋਂ ਵੀ ਸਕੂਲ ਵੱਲੋਂ ਕਿਸੇ ਵੱਲੋਂ ਮੈਨੂੰ ਪਤਾ ਲੱਗੇ, ਕਿਸੇ ਵੱਲੋਂ ਫਰਨੀਚਰ ਦੀ ਡਿਮਾਂਡ ਆਏ, ਕਿਸੇ ਵੱਲੋਂ ਸਾਇੰਸ ਦੀਆਂ ਲੈਬਾਰਟਰੀਆਂ, ਕੰਪਿਊਟਰ ਦੀਆਂ ਲੈਬਾਂ ਦੀ ਆਵਾਜ਼ ਆਏ, ਅਗਲੇ ਦਿਨ ਇਹਨਾਂ ਨੂੰ ਉਹ ਇਨਫਰਾ ਮੁਹੱਈਆ ਹੋ ਜਾਂਦਾ ਹੈ। ਔਰ ਮੈਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਵਿੱਚ ਪੜ੍ਹੇ ਹੋਏ ਬੱਚੇ, ਕਿਉਂਕਿ ਮੈਂ ਦੇਸ਼ ਦੇ ਸਾਰੇ ਪ੍ਰਧਾਨ ਮੰਤਰੀਆਂ ਦੇ ਨਾਲ 1993 ਤੋਂ ਬਾਅਦ ਉਹਨਾਂ ਦੇ ਮੀਡੀਆ ਡੈਲੀਗੇਸ਼ਨ ਵਿੱਚ ਰਾਊਂਡ ਦੀ ਗਲੋਬ ਸਾਰੀ ਦੁਨੀਆ ਵਿੱਚ ਮੈਂ ਗਿਆ ਹਾਂ। ਉੱਥੇ ਵਿਦਿਆ ਦਾ ਮੈਂ ਮਿਆਰ ਦੇਖਿਆ ਹੈ, ਉੱਥੋਂ ਦੇ ਬੱਚਿਆਂ ਨੂੰ ਦੇਖਿਆ ਹੈ। ਲੇਕਿਨ ਜਿਤਨੇ ਪ੍ਰਵੀਨ ਔਰ ਕਾਮਲ ਬੱਚੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਵਿੱਚ ਪੜ੍ਹਨ ਵਾਲੇ, ਮਾਤਾ ਪਿਤਾ ਦੇ ਆਗਿਆਕਾਰ ਬੱਚੇ, ਆਪਣੇ ਖਾਨਦਾਨ, ਆਪਣੇ ਪਰਿਵਾਰ ਦਾ ਨਾਮ ਉੱਚਾ ਕਰਨ ਵਾਲੇ ਬੱਚੇ, ਸੁੰਦਰ, ਸੁਡੌਲ, ਸੋਹਣੇ, ਸ਼ਕਤੀਵਾਨ, ਗਿਆਨਵਾਨ, ਨੀਤੀਵਾਨ ਬੱਚੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਹਨ। ਤੁਹਾਨੂੰ ਹੋਰ ਸਕੂਲਾਂ ਵਿੱਚ ਬਹੁਤ ਘੱਟ ਐਸੇ ਬੱਚੇ ਮਿਲਣਗੇ ਜਿਨ੍ਹਾਂ ਨੂੰ ਜ਼ਿੰਦਗੀ ਦੀਆਂ ਵੈਲਿਊਜ਼ ਦਾ ਪਤਾ ਹੈ, ਜਿਨ੍ਹਾਂ ਨੂੰ ਜੀਵਨ ਜਾਂਚ ਦਾ ਪਤਾ ਹੈ ਕਿ ਆਪਣੇ ਜੀਵਨ ਨੂੰ ਸਫਲ ਕਿਵੇਂ ਬਣਾਉਣਾ ਹੈ। ਮੇਰੇ ਮਿਸਿਸ ਮੇਰੇ ਨਾਲ ਬਹੁਤ ਸਾਰੇ ਦੇਸ਼ਾਂ ਵਿੱਚ ਜਾਂਦੇ ਹਨ। ਅਸੀਂ ਹੈਰਾਨ ਹੁੰਦੇ ਹਾਂ ਕਿ ਸੈਂਕੜੇ ਬੱਚੇ ਉੱਥੇ ਆ ਕੇ ਇਹਨਾਂ ਦੇ ਪੈਰਾਂ ਨੂੰ ਹੱਥ ਲਗਾਉਂਦੇ ਹਨ ਕਿ ਅਸੀਂ ਫਲਾਣੇ ਸਾਲ ਵਿੱਚ Guru Harkrishan public school, press road, SST Nagar, Shanti Nagar, Bahadurgarh, ਇਹਨਾਂ ਸਕੂਲਾਂ ਵਿੱਚ ਅਸੀਂ ਪੜ੍ਹੇ ਸੀ ਅਤੇ ਅੱਜ ਅਸੀਂ ਅਮਰੀਕਾ ਵਿੱਚ, ਆਸਟ੍ਰੇਲੀਆ ਵਿੱਚ, ਕੈਨੇਡਾ ਵਿੱਚ ਅਸੀਂ ਹਾਈਐਸਟ ਪੋਸਟਾਂ ਉੱਤੇ ਕੰਮ ਕਰ ਰਹੇ ਹਾਂ। ਤੋ ਇਹਨਾਂ ਸ਼ਬਦਾਂ ਨਾਲ ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਪੰਜਾਬ ਅੱਜ ਸੇਫ ਹੈਂਡਸ ਵਿੱਚ ਹੈ, ਕਿਉਂਕਿ ਇਸ ਪੰਜਾਬ ਦੀ ਸਿਰਜਣਾ ਲਈ ਮੈਂ 1960 ਤੋਂ ਲੈ ਕੇ 1966 ਤੱਕ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਵਿੱਚ ਗਿਆ ਅਤੇ ਉਸ ਦਾ ਫਲ ਇਹ ਮੀਡੀਆ ਹਾਊਸ ਪੈਦਾ ਹੋਇਆ ਅਤੇ ਅੱਜ ਵੀ ਅਸੀਂ ਇਸ ਵਧੀਆ ਇਹ ਸੋਹਣੇ ਪੰਜਾਬ ਵਿੱਚ ਅਸੀਂ ਬੱਚਿਆਂ ਨੂੰ ਜਿੱਥੇ ਵਧੀਆ ਐਜੂਕੇਸ਼ਨ ਦੇਣ ਦੀ ਖੁਸ਼ੀ ਲੈ ਰਹੇ ਹਾਂ, ਉੱਥੇ ਵਧੀਆ ਚੈਨਲ Chardikla Time TV ਜੋ ਤੁਹਾਡੇ ਘਰਾਂ ਵਿੱਚ ਸੁੱਖ ਪ੍ਰਦਾਨ ਕਰਦਾ ਹੈ, ਮਨਾਂ ਵਿੱਚ ਸ਼ਾਂਤੀ ਦਿੰਦਾ ਹੈ ਅਤੇ ਲੋਕਾਂ ਨੂੰ ਸੱਚੇ ਮਾਰਗ ਉੱਤੇ ਚੱਲਣ ਦੀ ਗੁਰਬਾਣੀ ਰਾਹੀਂ ਪ੍ਰੇਰਨਾ ਦਿੰਦਾ ਹੈ, ਉਹ ਸੇਵਾ ਪ੍ਰਭੂ ਪਰਮਾਤਮਾ ਨੇ ਸਾਨੂੰ ਦਿੱਤੀ ਹੈ ਅਤੇ ਅਸੀਂ ਜੀਵਨ ਪਰਯੰਤ ਕਰਦੇ ਰਵਾਂਗੇ। ਸਕੂਲਾਂ ਵਿੱਚੋਂ ਅਸੀਂ ਕਦੀ ਕੋਈ ਪੈਸਾ ਨਹੀਂ ਲੈਂਦੇ, ਨਾ ਲਿਆ ਹੈ ਨਾ ਲਵਾਂਗੇ, ਸਗੋਂ ਜਿਹੜੀ ਦਸਾਂ ਨੂੰਹਾਂ ਦੀ ਕਿਰਤ ਕਮਾਈ ਕਰਕੇ ਪੈਸੇ ਆਉਣਗੇ, ਉਹ ਅਸੀਂ ਤੁਹਾਡੇ ਬੱਚਿਆਂ ਦੀ ਸੇਵਾ ਲਈ, ਇਹਨਾਂ ਨੂੰ ਵਧੀਆ ਐਜੂਕੇਸ਼ਨ ਦੇਣ ਲਈ ਅਸੀਂ ਹਮੇਸ਼ਾ ਹਮੇਸ਼ਾ ਸੇਵਾ ਕਰਕੇ ਖੁਸ਼ੀ ਪ੍ਰਾਪਤ ਕਰਦੇ ਰਹਾਂਗੇ। ਮੈਂ ਅੱਜ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰਿਆਂ ਨੇ ਆ ਕੇ ਸਾਡੀ ਹੌਸਲਾ ਅਫਜ਼ਾਈ ਕੀਤੀ ਹੈ। ਸਾਡੇ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ ਜੋ ਤੁਹਾਡੇ ਬੱਚਿਆਂ ਨੂੰ ਪਿਛਲੇ ਕਈ ਦਿਨਾਂ ਤੋਂ ਇਸ ਕਲਚਰਲ ਪ੍ਰੋਗਰਾਮ ਲਈ ਤਿਆਰ ਕਰ ਰਹੇ ਸਨ, ਉਹਨਾਂ ਨੂੰ ਵੀ ਮੈਂ thanks ਦਿੰਦਾ ਹਾਂ ਕਿ ਜਿਸ ਮਿਹਨਤ ਅਤੇ ਸ਼ਿੱਦਤ ਦੇ ਨਾਲ, ਜਿਸ ਡੈਡੀਕੇਸ਼ਨ ਦੇ ਨਾਲ ਸਾਡਾ ਸਟਾਫ ਤੁਹਾਡੇ ਬੱਚਿਆਂ ਦੀ ਸੇਵਾ ਕਰ ਰਿਹਾ ਹੈ, ਉਹਨਾਂ ਦੇ ਸਿਰ ਦੇ ਉੱਤੇ ਵੀ ਮਿਹਰ ਭਰਿਆ ਹੱਥ ਰੱਖੋ ਅਤੇ ਹਮੇਸ਼ਾ ਹਮੇਸ਼ਾ ਤੁਹਾਡਾ ਸਹਿਯੋਗ ਤੁਹਾਡੇ ਬੱਚਿਆਂ ਦੀ ਸਫਲਤਾ ਲਈ ਇਸ ਸਕੂਲ ਨੂੰ ਉੱਨਤੀ ਦੀਆਂ ਮੰਜ਼ਿਲਾਂ ਉੱਤੇ ਲੈ ਕੇ ਜਾਵੇਗਾ। ਮੈਂ ਸਰਦਾਰ ਬਲਤੇਜ ਪੰਨੂ ਜੀ ਦਾ ਧੰਨਵਾਦ ਕਰਦਾ ਹੋਇਆ ਬਹੁਤ ਬਹੁਤ ਖੁਸ਼ੀ ਮਹਿਸੂਸ ਕਰਦਾ ਹਾਂ ਅਤੇ ਮੈਨੂੰ ਯਾਦ ਆ ਰਹੀ ਹੈ ਕਿ ਜੋ ਸ੍ਰੀਮਾਨ ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਨੇ ਵਿੱਦਿਆ ਦਾ ਬੂਟਾ ਲਾਇਆ ਸੀ, ਸਾਡੇ ਚੀਫ ਮਿਨਿਸਟਰ ਭਗਵੰਤ ਮਾਨ ਜੀ, ਉਹਨਾਂ ਦੀ ਵੀ ਸਾਰੀ ਐਜੂਕੇਸ਼ਨ ਚੀਮਾ ਸਾਹਿਬ ਦੀ ਸ੍ਰੀਮਾਨ ਸੰਤ ਅਤਰ ਸਿੰਘ ਜੀ ਮਹਾਰਾਜ ਦੀ ਅਗਵਾਈ ਵਿੱਚ ਚੱਲ ਰਹੇ ਅਦਾਰਿਆਂ ਵਿੱਚ ਹੋਈ ਅਤੇ ਮੈਨੂੰ ਆਪਣਾ ਗੁਰੂ ਭਾਈ ਸਮਝਦੇ ਹਨ। ਉਹਨਾਂ ਨੇ ਮੈਨੂੰ ਦੱਸਿਆ ਹੈ ਕਿ ਦਰਦੀ ਸਾਹਿਬ, ਤੁਹਾਡੀ ਅਤੇ ਮੇਰੀ ਵਿਰਾਸਤ ਇੱਕੋ ਹੀ ਹੈ ਅਤੇ ਮੈਂ ਜਦੋਂ ਉਹਨਾਂ ਦਾ ਜਜ਼ਬਾ ਦੇਖਦਾ ਹਾਂ, ਉਹਨਾਂ ਦੀ ਹਿੰਮਤ ਔਰ ਮਿਹਨਤ ਦੇਖਦਾ ਹਾਂ, ਤਾਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਸਾਨੂੰ ਸਾਰਿਆਂ ਨੂੰ ਅਕਾਲ ਪੁਰਖ ਨੇ ਸ਼ਕਤੀ ਦਿੱਤੀ ਕਿ ਅਸੀਂ ਵਿੱਦਿਆ ਦੇ ਖੇਤਰ ਵਿੱਚ, ਪੰਜਾਬ ਦੀ ਅਗਵਾਈ ਕਰਨ ਦੇ ਖੇਤਰ ਵਿੱਚ ਮਾਨ ਸਾਹਿਬ ਦੇ ਨਾਲ ਜੋ ਵੀ ਸਹਿਯੋਗ ਕੀਤਾ ਹੈ ਔਰ ਕਰਦੇ ਰਹਾਂਗੇ।
ਬਹੁਤ ਬਹੁਤ ਧੰਨਵਾਦ ਜੀ ਪਦਮ ਸ਼੍ਰੀ ਦਰਦੀ ਸਾਹਿਬ, ਦਰਦੀ ਸਾਹਿਬ ਦਾ ਪਰਿਵਾਰ, Chardikla ਅਦਾਰੇ ਦਾ ਸਮੂਹ ਸਟਾਫ, ਚਾਹੇ ਉਹ ਖਬਰਾਂ ਦੇ ਨਾਲ ਜੁੜੇ ਨੇ, ਚਾਹੇ ਵਿੱਦਿਅਕ ਅਦਾਰਿਆਂ ਦੇ ਨਾਲ ਜੁੜੇ ਨੇ। Chardikla ਲਫ਼ਜ਼ ਹੀ ਆਪਣੇ ਆਪ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਹੈ ਕਿ ਉਸ ਤੋਂ ਅੱਗੇ ਕੁਛ ਕਹਿਣ ਦੀ ਲੋੜ ਹੀ ਨਹੀਂ ਰਹਿ ਜਾਂਦੀ। Chardikla ਮਤਲਬ Chardikla ਜੀ। ਇਹ ਦਸਵੇਂ ਪਾਤਸ਼ਾਹ ਦੀ ਦਿੱਤੀ ਹੋਈ ਕਲਾ ਹੈ ਕਿ ਚੜ੍ਹਦੀ ਕਲਾ ਦੇ ਵਿੱਚ ਰਹੋ।
ਮੈਨੂੰ ਇੱਥੇ ਆ ਕੇ ਬੜੀ ਖੁਸ਼ੀ ਹੈ ਤੁਹਾਡੇ ਨਾਲ ਮਿਲ ਕੇ, ਪੇਰੈਂਟਸ ਦੇ ਨਾਲ ਮਿਲ ਕੇ, ਕਿਉਂਕਿ ਇਸ ਅਦਾਰੇ ਦੇ ਨਾਲ ਕਿਸੇ ਨਾ ਕਿਸੇ ਪਾਸਿਓਂ ਮੇਰਾ ਲਿੰਕ ਹੈ। 2001 ਦੇ ਵਿੱਚ ਦਰਦੀ ਸਾਹਿਬ ਮੈਂ ਕੈਨੇਡਾ ਤੋਂ ਵਾਪਸ ਆ ਕੇ ਪਟਿਆਲੇ ਨੂੰ ਚੁਣਿਆ ਇੱਥੇ ਰਹਿਣ ਦੇ ਵਾਸਤੇ, ਅਤੇ ਪਹਿਲੇ ਤਿੰਨ ਕੁ ਦੋਸਤ ਸਨ ਮੇਰੇ ਜਿਹੜੇ ਸ਼ੁਰੂਆਤੀ ਦੌਰ 'ਚ ਮਿਲੇ, ਅਤੇ ਉਹਨਾਂ 'ਚੋਂ ਸਤਵੀਰ ਇੱਕ ਸੀ। ਸੋ ਸਤਵੀਰ ਦੇ ਨਾਲ ਮੇਰਾ ਬਹੁਤ ਸਾਰੇ ਸਾਲਾਂ ਤੱਕ ਉਹਦੇ ਨਾਲ ਪਿਆਰ ਰਿਹਾ ਸੀ, ਬਹੁਤ ਇਕੱਠੇ ਬੈਠੇ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਵਿਚਾਰ ਚਰਚਾ ਵੀ ਹੁੰਦੀ ਰਹੀ। ਉਦੋਂ ਅਜੇ ਟੈਲੀਵਿਜ਼ਨ ਅਦਾਰਾ ਨਹੀਂ ਸੀਗਾ ਚੜ੍ਹਦੀ ਕਲਾ ਦਾ, ਪਰ ਖਬਰਾਂ ਦੇ ਰੂਪ ਦੇ ਵਿੱਚ ਕਿਸੇ ਨਾ ਕਿਸੇ ਰੂਪ ਜੁੜਦੇ ਰਹੇ। ਮੈਂ ਰੇਡੀਓ ਤੋਂ ਆਉਣਾ, ਮੇਰਾ ਕੈਰੀਅਰ ਬਹੁਤਾ ਜਿਹੜਾ ਰੇਡੀਓ ਦੇ ਨਾਲ ਸੰਬੰਧਿਤ ਰਿਹਾ ਕੈਨੇਡਾ ਦੇ ਵਿੱਚ। ਸੋ ਮੈਨੂੰ ਯਾਦ ਹੈ ਕਿ ਜਦੋਂ ਰੇਡੀਓ ਦੇ ਉੱਤੇ ਪੰਜਾਬ ਤੋਂ ਬੁਲੇਟਿਨ ਪੜ੍ਹੇ ਜਾਣ ਲੱਗੇ, ਤਾਂ ਜੇ ਮੈਂ ਗਲਤ ਨਹੀਂ ਤਾਂ ਦਰਦੀ ਸਾਹਿਬ ਦੀ ਬੇਟੀ ਪੜ੍ਹਦੀ ਹੁੰਦੀ ਸੀ, ਇੰਦਰਪ੍ਰੀਤ ਸ਼ਾਇਦ, ਹਾਂ ਮੈਨੂੰ ਉਹਦਾ ਨਾਮ ਵੀ ਯਾਦ ਹੈ, ਇੰਦਰਪ੍ਰੀਤ ਕੌਰ ਦਰਦੀ, ਅਦਾਰਾ ਚੜ੍ਹਦੀ ਕਲਾ ਤੋਂ ਉਹਨਾਂ ਦੀ ਆਵਾਜ਼ ਟੋਰਾਂਟੋ ਦੇ ਵਿੱਚ ਵੀ ਦਿਲਬਾਗ ਚਾਵਲਾ ਹੋਰਾਂ ਦੇ ਰੇਡੀਓ ਦੇ ਉੱਤੇ ਉਹ ਨਿਊਜ਼ ਪੜ੍ਹਦੀ ਹੁੰਦੀ ਸੀ। ਸੋ ਖਬਰਾਂ ਦੇ ਨਾਲ, ਕਿਉਂਕਿ ਕਈ ਵਾਰੀ ਆਪਾਂ ਸੁਣਦੇ ਹਾਂ ਕਿ ਕੋਈ ਪਰਿਵਾਰ ਹੈ ਉਹ ਵਕੀਲਾਂ ਦਾ ਪਰਿਵਾਰ ਹੈ, ਕੋਈ ਅਧਿਆਪਕਾਂ ਦਾ ਪਰਿਵਾਰ ਹੈ, ਤੋ ਜਿਹੜੇ ਚੜ੍ਹਦੀ ਕਲਾ ਦਰਦੀ ਸਾਹਿਬ ਦਾ ਪਰਿਵਾਰ ਹੈ ਉਹ ਖਬਰਾਂ ਵਾਲਾ ਪਰਿਵਾਰ ਹੈ। ਸੋ ਖਬਰ ਜਿਹੜੀ ਹੈ ਉਹਦਾ ਇੱਕ ਸਲੋਗਨ ਬੜਾ ਸ਼ਾਨਦਾਰ ਸੀ, ਮੈਂ ਆਪਣੇ ਅਦਾਰੇ ਦੇ ਵਾਸਤੇ ਨਗਾਰਾ ਅਖਬਾਰ ਹੁੰਦਾ ਸੀ ਉਹਦੇ ਲਈ ਵਰਤਦਾ ਰਿਹਾ ਕਿ ਸਭ ਦੀ ਖਬਰ ਲਵੇ, ਸਭ ਨੂੰ ਖਬਰ ਦੇਵੇ। ਇਹ ਅਦਾਰਾ ਉਸ ਤਰ੍ਹਾਂ ਦਾ ਹੈ ਕਿ ਖਬਰ ਲੈਂਦਾ ਵੀ ਹੈ, ਖਬਰ ਦਿੰਦਾ ਵੀ ਹੈ। ਕਿਉਂਕਿ ਅੱਜ ਸਕੂਲ ਦੇ ਸਮਾਗਮ ਦੇ ਉੱਤੇ ਆ, ਤਾਂ ਜਿਵੇਂ ਸੰਤ ਬਾਬਾ ਅਤਰ ਸਿੰਘ ਜੀ ਦਾ ਜ਼ਿਕਰ ਕੀਤਾ ਦਰਦੀ ਸਾਹਿਬ ਨੇ, ਇਹ ਬੜੀ ਪੋਜ਼ੀਟਿਵ ਗੱਲ ਹੁੰਦੀ ਹੈ ਕਿ ਉਹਨਾਂ ਮਹਾਂਪੁਰਖਾਂ ਦੇ ਬਾਰੇ ਦੇ ਵਿੱਚ ਨਵੀਂ ਜਨਰੇਸ਼ਨ ਨੂੰ ਦੱਸਦੇ ਰਹਿਣਾ ਕਿ ਉਹ ਕਿਤੇ ਭੁੱਲ ਨਾ ਜਾਣ। ਅਕਸਰ ਅਸੀਂ ਦੇਖਦੇ ਹਾਂ ਜਦੋਂ ਬਾਬਿਆਂ ਦਾ ਜ਼ਿਕਰ ਹੁੰਦਾ, ਅਸੀਂ ਸੋਚ ਲੈਂਦੇ ਹਾਂ ਕਿ ਕੋਈ ਡੇਰਾ ਹੋਊਗਾ ਜਾਂ ਫਿਰ ਕਾਰ ਸੇਵਾ ਵਾਲੇ ਬਾਬੇ ਹੋਣਗੇ, ਪਰ ਵਿੱਦਿਅਕ ਖੇਤਰ ਦੇ ਵਿੱਚ ਜੋ ਕੁਝ ਸੰਤ ਬਾਬਾ ਅਤਰ ਸਿੰਘ ਜੀ ਨੇ ਕੀਤਾ ਉਹਦੀ ਇਤਿਹਾਸ ਦੇ ਵਿੱਚ ਬਹੁਤ ਘੱਟ ਮਿਸਾਲ ਜਿਹੜੀ ਉਹ ਮਿਲਦੀ ਹੈ। ਇੱਕ ਜ਼ਿਕਰ ਕਰ ਰਹੇ ਸੀ ਦਰਦੀ ਸਾਹਿਬ ਨੌਵੇਂ ਪਾਤਸ਼ਾਹ ਜੀ ਦੇ 350 ਸਾਲਾ ਉਹਨਾਂ ਦੇ ਸ਼ਹੀਦੀ ਦਿਵਸ 'ਤੇ। ਮੈਂ ਦਰਦੀ ਸਾਹਿਬ ਉਸ ਦਿਨ ਬੈਠਾ ਪੱਤਰਕਾਰਾਂ ਦੇ ਨਾਲ ਇਹ ਗੱਲ ਕਰ ਰਿਹਾ ਸੀ, ਮੀਡੀਆ ਜਿਹੜਾ ਸੈਂਟਰ ਬਣਾਇਆ ਸੀ ਉੱਥੇ, ਕਿ ਕਿਸੇ ਵੇਲੇ ਸਾਡਾ ਕੋਈ ਬੱਚਾ ਨੌਵੇਂ ਪਾਤਸ਼ਾਹ ਦੇ ਉੱਤੇ ਕੋਈ PhD ਕਰੂਗਾ, ਜਦੋਂ ਉਹ PhD ਕਰੂਗਾ ਤਾਂ ਉਹਦੇ ਵਿੱਚ ਸਭ ਤੋਂ ਵੱਧ ਜ਼ਿਕਰ ਸ਼ਾਇਦ ਪਟਿਆਲੇ ਦਾ ਵੀ ਆਊਗਾ, ਕਿਉਂਕਿ ਇੱਥੋਂ ਨੌਵੇਂ ਪਾਤਸ਼ਾਹ ਥਾਂ ਥਾਂ ਦੇ ਉੱਤੇ ਰੁਕਦੇ।
ਕਹਿੰਦੇ ਕਿ ਉਹ ਜਿੱਥੇ ਬੈਠੇ ਸਨ ਉੱਥੋਂ ਫਿਰ ਰਾਤ ਨੂੰ ਉੱਥੇ ਚਲੇ ਜਾਂਦੇ, ਉੱਥੇ ਬੈਠਦੇ ਗੁਰਸਿੱਖਾਂ ਦੇ ਨਾਲ ਅਗਲਾ ਮਸ਼ਵਰਾ ਹੁੰਦਾ, ਕੱਲ੍ਹ ਨੂੰ ਕਿੱਥੇ ਪੜਾਅ ਹੋਊਗਾ, ਅੱਗੇ ਕਿਸ ਤਰੀਕੇ ਨਾਲ ਜਾਣਾ। ਜਦੋਂ ਇਹ ਇਤਿਹਾਸ ਮੈਂ ਪੜ੍ਹਦਾ ਸੀ, ਮੈਂ ਇਤਿਹਾਸ ਦਾ ਵਿਦਿਆਰਥੀ ਹਾਂ ਅੱਜ ਵੀ, ਕਿ ਉਹਦੇ ਪਿੱਛੇ ਕਾਰਨ ਕੀ ਸੀ, ਗੁਰੂ ਸਾਹਿਬ ਇੰਨਾ ਰੁਕਦੇ ਕਿਉਂ ਜਾਂਦੇ ਸਨ। ਉਹ ਇੱਕ ਗਰਾਊਂਡ ਤਿਆਰ ਕਰਦੇ ਜਾ ਰਹੇ ਸਨ ਬਾਲ ਗੋਬਿੰਦ ਰਾਏ ਹੋਰਾਂ ਦੇ ਵਾਸਤੇ, ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਨੂੰ ਸ਼ਹੀਦੀ ਦੇ ਵਾਸਤੇ, ਕੁਰਬਾਨੀ ਦੇ ਵਾਸਤੇ ਇਹ ਕਿਹਾ ਕਿ ਤੁਹਾਡੇ ਤੋਂ ਉੱਪਰ ਕੌਣ ਹੋ ਸਕਦਾ। ਉਹ ਫਿਰ ਇੱਕ ਉਹ ਗਰਾਊਂਡ ਤਿਆਰ ਕਰਦੇ ਜਾ ਰਹੇ ਸਨ। ਮੈਂ PhD ਦਾ ਜ਼ਿਕਰ ਇਸ ਕਰਕੇ ਕੀਤਾ ਕਿ ਮੈਂ ਇੱਕ ਵਿੱਦਿਅਕ ਅਦਾਰੇ ਦੇ ਵਿੱਚ ਖੜ੍ਹਾ। ਹੋ ਸਕਦਾ ਸਾਡੀ ਕੋਈ ਬੱਚੀ, ਕੋਈ ਬੱਚਾ ਕੱਲ੍ਹ ਨੂੰ ਇਹਦੇ ਉੱਤੇ PhD ਕਰੇ ਅਤੇ ਫਿਰ ਇਹਨਾਂ ਚੀਜ਼ਾਂ ਦਾ ਵਿਸਥਾਰ ਦੇ ਵਿੱਚ ਜ਼ਿਕਰ ਆਊਗਾ ਅਤੇ ਸ਼ਾਇਦ 350 ਸਾਲਾਂ ਦਾ ਵੀ ਫਿਰ ਉਹਦੇ ਵਿੱਚ ਜ਼ਿਕਰ ਜ਼ਰੂਰ ਆਊਗਾ। ਦਰਦੀ ਸਾਹਿਬ ਤਿੰਨੇ ਦਿਨ ਉੱਥੇ ਰਹੇ। ਅਕਸਰ ਜਿੰਨੇ ਵੀ ਸੋਸ਼ਲ ਸਮਾਗਮ ਨੇ ਉਹਨਾਂ ਦੇ ਵਿੱਚ ਮੋਹਰੀ ਹੋ ਕੇ ਬੈਠੇ ਹੁੰਦੇ ਨੇ। ਮੈਂ ਇਹਨਾਂ ਦੀ ਐਕਟੀਵਿਟੀ ਅਤੇ ਹਿੰਮਤ ਦੀ ਵੀ ਦਾਦ ਦਿੰਦਾ ਜੀ। ਜਦੋਂ ਉਹ ਖਬਰਾਂ ਕਹਿੰਦੇ ਕਿ ਮੈਂ ਲਿਖਣ ਲੱਗ ਗਿਆ ਸੀ, ਉਦੋਂ ਤਾਂ ਅਸੀਂ ਅਜੇ ਦੁਨੀਆ 'ਚ ਵੀ ਨਹੀਂ ਆਏ ਸੀ, ਉਦੋਂ ਦੇ ਉਹ ਖਬਰਾਂ ਲਿਖ ਰਹੇ ਨੇ। ਇਨਸ਼ਾਅੱਲਾ ਉਹ ਇੱਦਾਂ ਹੀ ਐਕਟਿਵ ਰਹਿਣ, ਲਿਖਦੇ ਰਹਿਣ। ਅੱਜ Chardikla ਵਰਗੇ ਅਦਾਰਿਆਂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਇੱਕ ਤਾਂ ਸਕੂਲ ਤੋਂ ਬਾਅਦ ਜੇ ਕੋਈ ਸਾਡੇ ਵਾਲੀ ਲਾਈਨ 'ਚ ਆਉਣਾ ਚਾਹੁੰਦਾ, ਜਿਹੜੀ ਪੱਤਰਕਾਰੀ ਦੇ ਖੇਤਰ ਦੇ ਵਿੱਚ, ਬੇਟੀਆਂ ਨੂੰ ਖਾਸ ਤੌਰ ਦੇ ਉੱਤੇ ਮੈਂ ਜ਼ਰੂਰ ਪ੍ਰੇਰਦਾ ਕਿ ਉਹਨਾਂ ਦੀ ਬਹੁਤ ਜ਼ਰੂਰਤ ਹੈ ਇਸ ਲਾਈਨ ਦੇ ਵਿੱਚ, ਕਿਉਂਕਿ ਬੇਟੀਆਂ ਸੈਂਸਟਿਵ ਹੁੰਦੀਆਂ ਨੇ, ਉਹ ਜ਼ਿਆਦਾ ਸਮਝਦੀਆਂ ਨੇ ਅਤੇ ਖਬਰਾਂ ਦੇ ਖੇਤਰ ਦੇ ਵਿੱਚ ਆਉਣਗੀਆਂ ਤਾਂ ਜਿਹੜੀ ਸਨਸਨੀਖੇਜ਼ ਨਿਊਜ਼ ਹੈ ਉਹ ਘਟੂਗੀ ਅਤੇ ਸੈਂਸਟਿਵ ਜਿਹੜੇ ਖਬਰ ਹੈ ਉਹ ਜ਼ਿਆਦਾ ਆਊਗੀ। ਅੱਜ ਵੀ ਘੱਟ ਦਿਸਦੀਆਂ ਨੇ, ਇਹ ਨਹੀਂ ਹੈ ਕਿ ਨਹੀਂ ਹੈ, ਬਹੁਤ ਹੈਗੀਆਂ ਨੇ। ਜਤਿੰਦਰ ਤੁੜਹੁਰੀ ਉਹ ਮੇਰੀ ਭੈਣ ਹੈ, ਮੂੰਹ ਬੋਲੀ ਭੈਣ ਹੈ ਬਹੁਤ ਸਾਲਾਂ ਤੋਂ, ਤਾਂ ਮੈਂ ਉਹਦੇ ਉੱਤੇ ਮੈਨੂੰ ਬਹੁਤ ਫਖਰ ਹੈ ਕਿ ਉਹ ਇਸ ਤਰ੍ਹਾਂ ਦੀ ਪੱਤਰਕਾਰ ਹੈ। ਪਰ ਜਤਿੰਦਰ ਤੁੜਹੁਰੀ ਜਾਂ ਉਹਨਾਂ ਵਰਗੀਆਂ ਜਿਹੜੀਆਂ ਪੱਤਰਕਾਰਾਂ ਨੇ, ਜਿਵੇਂ ਅੱਜ ਕੱਲ੍ਹ ਟ੍ਰਿਬਿਊਨ ਅਦਾਰੇ ਦੇ ਉਹ ਲੇਡੀਜ਼ ਨੇ ਜਿਹੜੇ ਹੈੱਡ ਨੇ, ਉਹ ਕਿੰਨੀ ਦੇਰ ਬੈਠਣਗੇ ਉਹਨਾਂ ਜਗ੍ਹਾ ਦੇ ਉੱਤੇ, ਅਸੀਂ ਆਪਣੀ ਜਗ੍ਹਾ ਦੇ ਉੱਤੇ ਕਿੰਨੀ ਦੇਰ ਬੈਠਣਾ। ਉਸ ਤੋਂ ਬਾਅਦ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਮੈਂ ਤਾਂ ਨੌਵੇਂ ਪਾਤਸ਼ਾਹ ਦਾ ਜ਼ਿਕਰ ਕੀਤਾ ਕਿ ਉਹ ਇੱਕ ਗਰਾਊਂਡ ਤਿਆਰ ਕਰਦੇ ਜਾ ਰਹੇ ਸਨ। ਇਹ ਸਾਡੀ ਸਭ ਦੀ ਡਿਊਟੀ ਹੈ ਕਿ ਅਗਲੀਆਂ ਪੀੜ੍ਹੀਆਂ ਦੇ ਵਾਸਤੇ ਅਸੀਂ ਇੱਕ ਗਰਾਊਂਡ, ਇੱਕ ਜਗ੍ਹਾ ਜਿਹੜੀ ਉਹ ਤਿਆਰ ਕਰਕੇ ਦਈਏ ਅਤੇ ਉਹਨਾਂ ਨੂੰ ਉਹ ਜਗ੍ਹਾ ਸੌਂਪ ਦਈਏ। ਇਹ ਤੋਂ ਪਹਿਲਾਂ ਕਿ ਸਾਨੂੰ ਲਾਹ ਦੇਣ ਉਸ ਸਾਡੀ ਇਸ ਜਗ੍ਹਾ ਤੋਂ, ਅਸੀਂ ਉਹਨਾਂ ਨੂੰ ਮਾਣ ਇੱਜ਼ਤ ਦੇ ਨਾਲ ਜਿਹੜੀ ਹੈ ਜੀ ਉਹ ਸੌਂਪ ਦਈਏ। ਲਾਸਟ ਦੇ ਵਿੱਚ ਮੈਂ ਸਿਰਫ ਇੱਕੋ ਗੱਲ ਜਿਹੜੀ ਉਹ ਕਹੂੰਗਾ ਕਿ ਚੌਥੀ ਪੰਜਵੀਂ ਦੇ ਵਿੱਚ ਇੱਕ ਕਹਾਣੀ ਪੜ੍ਹੀ ਸੀ, ਉਹਦੀ ਸਮਝ ਬੜੀ ਦੇਰ ਬਾਅਦ ਆਈ। ਜਿਹੜੀਆਂ ਚੌਥੀ ਪੰਜਵੀਂ ਵਾਲੀਆਂ ਕਹਾਣੀਆਂ ਨੇ ਉਹ ਹੁਣ ਸਮਝ ਪੈ ਰਹੀਆਂ ਨੇ ਕਿ ਉਹਨਾਂ ਦੇ ਮਤਲਬ ਕਿੱਡੇ ਵੱਡੇ ਸਨ। ਕੋਈ ਇੱਕ ਬਹੁਤ ਬਜ਼ੁਰਗ ਇੱਕ ਬੂਟਾ ਲਗਾ ਰਿਹਾ ਸੀ, ਉੱਥੋਂ ਉਸ ਏਰੀਏ ਦਾ ਰਾਜਾ ਘੋੜੇ ਤੇ ਲੰਘਿਆ ਤਾਂ ਉਹਨੇ ਇਹ ਪੁੱਛਿਆ ਕਿ ਕਿਸ ਚੀਜ਼ ਦਾ ਬੂਟਾ ਲਗਾ ਰਿਹਾ? ਉਹ ਕਹਿੰਦਾ ਜੀ ਅੰਬ ਦਾ ਬੂਟਾ ਹੈ। ਉਹਦਾ ਸਵਾਲ ਅਗਲਾ ਇਹ ਸੀ ਕਿ ਕਦੋਂ ਤੱਕ ਫਲ ਲੱਗੂਗਾ? ਕਹਿੰਦਾ 7-8 ਸਾਲ ਲੱਗ ਜਾਣਗੇ। ਉਹ ਹੱਸ ਪਿਆ ਘੋੜੇ ਵਾਲਾ ਰਾਜਾ ਕਿ ਇੰਨੇ ਸਾਲ ਤੂੰ ਜਿਉਂਦਾ ਰਹੇਂਗਾ ਉਮਰ ਦੇ ਹਿਸਾਬ ਦੇ ਨਾਲ? ਉਹ ਕਹਿੰਦਾ ਜਿਹੜੇ ਮੈਂ ਫਲ ਖਾ ਰਿਹਾ ਉਹ ਮੈਂ ਬੂਟੇ ਨਹੀਂ ਲਾਏ, ਉਹ ਮੇਰੇ ਵਡੇਰਿਆਂ ਨੇ ਲਾਏ ਸੀ। ਇਹ ਜਿਹੜਾ ਮੈਂ ਬੂਟਾ ਲਾ ਰਿਹਾ ਇਹਦਾ ਫਲ ਮੇਰੀਆਂ ਅਗਲੀਆਂ ਪੀੜ੍ਹੀਆਂ ਜਿਹੜੀਆਂ ਉਹ ਖਾਣਗੀਆਂ। ਅਸੀਂ ਕੋਸ਼ਿਸ਼ ਹਮੇਸ਼ਾ ਕਰਦੇ ਹਾਂ, ਕੋਸ਼ਿਸ਼ ਕਰਨਾ ਫਰਜ਼ ਹੈ। ਦਰਦੀ ਸਾਹਿਬ ਵੀ ਉਹ ਕੋਸ਼ਿਸ਼ ਕਰਦੇ ਨੇ ਕਿ ਅਸੀਂ ਉਹ ਬੂਟੇ ਕੁਛ ਜਾਣ ਤੋਂ ਪਹਿਲਾਂ ਲਾ ਕੇ ਜਾਈਏ ਜਿਹਦਾ ਫਲ ਸਾਡੀਆਂ ਆਉਣ ਵਾਲੀਆਂ ਨਸਲਾਂ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਲੈਣ। ਸਾਰੇ ਟੀਚਰ ਸਾਹਿਬਾਨ ਨੇ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ, ਟੀਚਰਸ ਨੂੰ ਬੇਨਤੀ ਹੀ ਕੀਤੀ ਜਾ ਸਕਦੀ ਹੈ ਕਿਉਂਕਿ ਅਸੀਂ ਜੋ ਵੀ ਹਾਂ ਅੱਜ ਜਿੰਨੇ ਵੀ ਹਾਂ ਉਹ ਟੀਚਰ ਸਾਹਿਬਾਨ ਦੀ ਵਜ੍ਹਾ ਕਰਕੇ ਹਾਂ। ਜੇ ਸਾਡੀ ਜ਼ਿੰਦਗੀ ਦੇ ਵਿੱਚ ਉਹ ਟੀਚਰ ਨਾ ਹੁੰਦੇ ਤਾਂ ਸ਼ਾਇਦ ਅਸੀਂ ਕਿਤੇ ਨਾ ਹੁੰਦੇ। ਕਿ ਸਾਡੇ ਵਾਤਾਵਰਨ ਦੇ ਬਾਰੇ ਦੇ ਵਿੱਚ ਇਹਨਾਂ ਬੱਚਿਆਂ ਨੂੰ ਸਮੇਂ-ਸਮੇਂ ਦੇ ਉੱਤੇ ਸੁਚੇਤ ਕਰਦੇ ਰਹਿਣਾ, ਜੋ ਗੁਰੂ ਨਾਨਕ ਸਾਹਿਬ ਦਾ ਕਥਨ ਹੈ ਪਵਨ ਗੁਰੂ ਪਾਣੀ ਪਿਤਾ ਵਾਲਾ, ਕਿ ਬੱਚੇ ਜਿਹੜੇ ਨੇ ਉਹ ਜਦੋਂ ਘਰ ਦੇ ਵਿੱਚ ਗੱਲ ਕਰਦੇ ਨੇ ਤੇ ਫਿਰ ਮੇਰੇ ਵਾਲੀ ਪੀੜ੍ਹੀ ਜਿਹੜੀ ਉਹ ਸੁਣ ਲੈਂਦੀ ਆ, ਉੱਦਾਂ ਸੁਣਦੀ ਨਹੀਂ ਮੇਰੇ ਵਾਲੀ ਪੀੜ੍ਹੀ। ਕਿ ਅਸੀਂ ਘੱਟੋ ਘੱਟ ਆਪਣੇ ਤੌਰ ਦੇ ਉੱਤੇ ਵਾਤਾਵਰਨ, ਪਾਣੀ, ਹਵਾ ਗੰਦੀ ਨਾ ਕਰੀਏ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਜਦੋਂ ਆਕਸੀਜਨ ਦੇ ਸਿਲੰਡਰ ਨਾਲ ਲੈ ਕੇ ਤੁਰਨਗੀਆਂ ਤੇ ਫਿਰ ਉਹ ਸਾਨੂੰ ਬਹੁਤ ਮੋਟੀਆਂ-ਮੋਟੀਆਂ ਗਾਲਾਂ ਦੇਣਗੀਆਂ ਕਿ ਸਾਡੇ ਵਾਸਤੇ ਤੁਸੀਂ ਕੀ ਛੱਡ ਕੇ ਗਏ। ਬਹੁਤ ਬਹੁਤ ਧੰਨਵਾਦ ਦਰਦੀ ਸਾਹਿਬ ਇੱਥੇ ਸੱਦਣ ਦੇ ਵਾਸਤੇ ਔਰ ਇਸ ਤਰ੍ਹਾਂ ਦੇ ਪੇਰੈਂਟਸ ਨੂੰ ਮਿਲਾਉਣ ਦੇ ਵਾਸਤੇ ਜਿਹੜੇ ਇੰਨੇ ਸਾਇਲੈਂਟ ਹੋ ਕੇ ਸਾਰਾ ਕੁਝ ਸੁਣ ਰਹੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।